ਅਸੀਂ ਚੁਣੇ ਹੋਏ ਨੇ, ਸਿਰਫ ਉਹੀ ਐਮਸੀ ਬੈਠਣ। ਬੰਦਿਆਂ ਨੇ ਵਿਰੋਧ ਕੀਤਾ, ਉਹ ਉੱਠ ਕੇ ਬਾਈਕਾਟ ਕਰਕੇ ਅੰਦਰ ਚਲੇ ਗਏ।
ਧਿਰ ਨੇ ਇਹ ਵੀ ਦੋਸ਼ ਲਾਇਆ ਸੀ, ਕਹਿੰਦੇ ਵੀ ਜਿਹੜਾ ਇੱਥੇ ਹਾਊਸ ਦੀ ਜਿਹੜੀ ਚੇਅਰਮੈਨ ਲਈ ਜਾਂ ਪ੍ਰਧਾਨਗੀ ਲਈ ਸੀ, ਉਹਦਾ ਜਿਹੜਾ ਚੁਣਿਆ ਗਿਆ ਸੀ ਉਹ ਭੁਪਿੰਦਰ ਸਿੰਘ ਭਿੰਦੀ ਨੂੰ ਚੁਣਿਆ ਗਿਆ ਤੇ ਦੂਜੀ ਧਿਰ ਵੱਲੋਂ ਜਿਹੜੇ ਜੌਂਟੀ ਮਾਨ ਨੇ ਉਹਨਾਂ ਨੂੰ ਵੀ, ਇਸ ਗੱਲ ਨੂੰ ਲੈ ਕੇ ਤਕਰਾਰ ਹੋਇਆ।
14-15 ਬੰਦੇ ਅਸੀਂ ਬੈਠੇ ਸੀ, ਪਰ ਈਓ ਸਾਹਿਬ ਨੇ ਕੈਂਸਲ ਕਰਾਤੀ ਮੀਟਿੰਗ, ਅੰਦਰੋਂ ਪ੍ਰੋਸੀਡਿੰਗ ਲਿਖ ਲਿਆਏ ਵੀ ਇਹ ਮੀਟਿੰਗ ਕੈਂਸਲ ਕੀਤੀ ਜਾਵੇ।
ਤੇ ਦੂਜੇ ਪਾਸੇ ਜਿਹੜਾ ਉਹਨਾਂ ਨੇ ਉਹ ਪਰਮ ਸਿੰਘ ਜੌਂਟੀ ਮਾਨ ਬਿਠਾਇਆ ਸੀ, ਉਹਦੇ ਨਾਲ ਕਿੰਨੇ ਬੰਦੇ ਸੀਗੇ?
ਉਹਨਾਂ ਨੇ ਉਹਨੂੰ ਕਿਸੇ ਨੇ ਬਿਠਾਇਆ ਹੀ ਨਹੀਂ ਜੀ।
ਜੀ।
ਜੌਂਟੀ ਮਾਨ ਫਿਰ ਉੱਠ ਕੇ ਆਪ ਹੀ ਕਹਿੰਦਾ ਤਾਂ ਫਿਰ ਭੁਪਿੰਦਰ ਨੂੰ ਬਿਠਾ ਦਿਓ।
ਓਕੇ।
ਸੀ ਅੱਜ ਨਗਰ ਕੌਂਸਲ Barnala ਵਿਖੇ ਮੈਂਬਰ ਸਾਹਿਬਾਨ, ਤਾਂ ਉਹ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਤੇ ਐਮਸੀ ਸਾਹਿਬਾਨ ਦਾ ਆਪਸ ਵਿੱਚ ਕਿਸੇ ਗੱਲ ਤੇ ਤਕਰਾਰ ਹੋ ਗਿਆ।
ਸਾਰਿਆਂ ਨੂੰ ਤੇ ਖੈਰ ਪ੍ਰੋਸੀਡਿੰਗ ਤੇ ਸਾਰਿਆਂ ਦੀ ਸਾਈਨ ਕਰੇ ਨੇ। ਸਭ ਤੋਂ ਪਹਿਲਾਂ ਮੈਂ ਹੀ ਕਿਹਾ ਵੀ ਇੱਥੇ ਕੋਈ ਲੜਾਈ ਨਾ ਹੋਵੇ, ਕੋਈ ਸ਼ਹਿਰ ਦੇ ਕੰਮ ਵਾਸਤੇ, ਵਿਕਾਸ ਵਾਸਤੇ ਵੀ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ।
ਐਕਚੁਅਲੀ ਗੱਲ ਇਹ ਹੋਈ ਹੈ, ਜਿੱਥੇ ਮੌਜੂਦਾ ਐਮਸੀ ਸੀ ਉਹ ਭਿੰਦੀ ਜੀ ਨੇ ਗੱਲ ਕਹੀ ਹੈ ਵੀ ਜਿਹੜੇ ਐਮਸੀ ਹੈ ਨਹੀਂ ਉਹ ਜ਼ਿਆਦਾ ਸਾਈਡ ਤੇ ਬਹਿ ਜਾਣ, ਮੌਜੂਦਾ ਐਮਸੀ ਇੱਥੇ ਹੀ ਬੈਠਣ, ਬਸ ਉੱਥੇ ਗੱਲ ਭੜਕ ਗਈ।
ਯਾਨੀ ਇਹ ਕਹਿ ਸਕਦੇ ਵੀ ਸੱਤਾਧਾਰੀ ਧਿਰ ਦੇ ਮੈਂਬਰਾਂ ਦੀ ਗਿਣਤੀ ਘੱਟ ਸੀ।
ਹਾਂਜੀ।
ਵੀ ਜਿਹਦੇ ਕਰਕੇ ਮੀਟਿੰਗ ਕੈਂਸਲ ਹੋਈ।
ਤੇ ਉਹਦਾ ਕੀ ਨਿਚੋੜ ਨਿਕਲਿਆ ਜੀ ਮੀਟਿੰਗ ਦਾ?
ਅੱਜ ਮਿਸਰ ਜਿਹੜੀ ਮੀਟਿੰਗ ਰੱਖੀ ਸੀਗੀ ਨਾ ਨਗਰ ਕੌਂਸਲ 'ਚ, 20 ਮੈਂਬਰ ਅਸੀਂ ਇਕੱਠੇ ਹੋਏ ਸੀਗੇ, ਉਹ ਅਸੀਂ ਅੱਜ ਮੀਟਿੰਗ ਕੈਂਸਲ ਕਰੀ ਹੈ। ਸਾਰਿਆਂ ਨੂੰ ਤੇ ਖੈਰ ਪ੍ਰੋਸੀਡਿੰਗ ਤੇ ਸਾਰਿਆਂ ਦੀ ਸਾਈਨ ਕਰੇ ਨੇ। ਸਭ ਤੋਂ ਪਹਿਲਾਂ ਮੈਂ ਹੀ ਕਿਹਾ ਵੀ ਇੱਥੇ ਕੋਈ ਲੜਾਈ ਨਾ ਹੋਵੇ, ਕੋਈ ਸ਼ਹਿਰ ਦੇ ਕੰਮ ਵਾਸਤੇ, ਵਿਕਾਸ ਵਾਸਤੇ ਵੀ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਹੁਣ ਐਮਸੀ ਉੱਥੇ ਰੌਲਾ ਪਾਉਂਦੇ ਸੀਗੇ, ਉਹਦਾ ਕਰਕੇ ਅਸੀਂ ਮੀਟਿੰਗ ਅੱਜ।
ਕੁੱਲ ਮੈਂਬਰ ਕਿੰਨੇ ਸ਼ਾਮਲ ਹੋਏ ਸੀ ਮੀਟਿੰਗ ਦੇ ਵਿੱਚ?
15 ਤੋਂ 18 ਮੈਂਬਰ ਸੀਗੇ ਜੀ।
ਅੱਛਾ ਜੀ।
ਹਾਂਜੀ, ਤੇ ਉੱਥੇ ਮੈਂਬਰ ਕੁਝ ਰੌਲਾ ਪਾਉਂਦੇ ਸੀ, ਉਹਦਾ ਕਰਕੇ ਮੀਟਿੰਗ ਅਸੀਂ ਅੱਜ ਕੈਂਸਲ ਕੀਤੀ।
ਰੋਲਾ ਪੈਣ ਦਾ ਕੀ ਕਾਰਨ ਸੀਗਾ ਜੀ?
ਉਹ ਬੈਸ ਜਿਹੜਾ ਸੀਟ ਤੇ ਚੇਅਰਮੈਨ ਬਿਠਾਉਣਾ ਸੀਗਾ, ਉਹ ਕਹਿੰਦੇ ਇਹ ਬਿਠਾਉਣਾ, ਉਹ ਕਹਿੰਦੇ ਇਹ ਬਿਠਾਉਣਾ।
ਤੁਹਾਡੇ ਵੱਲੋਂ ਕਿਹੜਾ ਪੇਸ਼ ਕੀਤਾ ਗਿਆ ਸੀ?
ਸਾਡੇ ਬੰਨੀ ਤਾਂ ਜੀ ਆਪਣਾ ਭਿੰਦੀ, ਭੁਪਿੰਦਰ ਸਿੰਘ ਭਿੰਦੀ।
ਭਿੰਦਰ
ਅੱਛਾ ਜੀ।
ਐਕਚੁਅਲੀ ਗੱਲ ਇਹ ਹੋਈ ਹੈ, ਜਿੱਥੇ ਮੌਜੂਦਾ ਐਮਸੀ ਸੀ ਉਹ ਭਿੰਦੀ ਜੀ ਨੇ ਗੱਲ ਕਹੀ ਹੈ ਵੀ ਜਿਹੜੇ ਐਮਸੀ ਹੈ ਨਹੀਂ ਉਹ ਜ਼ਿਆਦਾ ਸਾਈਡ ਤੇ ਬਹਿ ਜਾਣ, ਮੌਜੂਦਾ ਐਮਸੀ ਇੱਥੇ ਹੀ ਬੈਠਣ, ਬਸ ਉੱਥੇ ਗੱਲ ਭੜਕ ਗਈ।
ਤੇ ਜਿਹੜੇ
ਮੌਜੂਦਾ ਐਮਸੀ ਕਿੰਨੇ ਸੀਗੇ ਅੰਦਰ?
ਕਿਹੜੇ ਕਿਹੜੇ ਐਮਸੀ ਹਾਜ਼ਰ ਨਹੀਂ ਸੀ ਜਿਨ੍ਹਾਂ ਦੀ ਥਾਂ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ?
ਉਹ ਸੀਗੇ ਪਰਮਜੀਤ ਢਿੱਲੋਂ ਸੀਗਾ ਜੀ, ਤੇ ਬਿਨੇ, ਤੇ ਇੱਕ ਕਿਹੜੇ ਸ਼ੀਤਲ ਭੋਲਾ ਸੀਤਲ ਜੀ, ਸੋਨੀ ਜਾਗਲ ਜੀ, ਤੇ ਉਹ ਤਾਂ ਇਹ ਸੀਗੇ ਚਾ ਪੰਜ ਕੁ ਜਾਣੇ ਜਿਹਦੇ ਉਹਨਾਂ ਦੀ ਮਾਤਾ ਵਾ ਜਾਂ ਉਹਦੇ ਵਾਈਫ ਨੇ ਉਹ ਹਾਜ਼ਰ ਨਹੀਂ ਸੀਗੇ।
ਉਹਦੀ
ਯਾਨੀ ਇਹ ਕਹਿ ਸਕਦੇ ਵੀ ਸੱਤਾਧਾਰੀ ਧਿਰ ਦੇ ਮੈਂਬਰਾਂ ਦੀ ਗਿਣਤੀ ਘੱਟ ਸੀ।
ਹਾਂਜੀ।
ਵੀ ਜਿਹਦੇ ਕਰਕੇ ਮੀਟਿੰਗ ਕੈਂਸਲ ਹੋਈ।
ਜਿਹੜਾ ਅੱਜ ਮੀਟਿੰਗ ਦਾ ਮੇਨ ਏਜੰਡਾ ਕੀ ਸੀਗਾ ਜੀ ਮੇਨ ਪਹਿਲਾਂ?
ਇਹ ਤਾਂ ਸ਼ਹਿਰ ਦੇ ਸੀ ਕਾਫੀ ਕਾਫੀ, ਜਾਂ ਇਹਨਾਂ ਨੇ ਪਾਏ ਤਾਂ ਇਹਨਾਂ ਨੇ ਖੈਰ ਜਿੰਨੇ ਝੰਡੇ ਪਾਏ ਸੀ ਕੋਈ ਕੱਬੇ ਪਾਏ ਸੀਗੇ, ਉਹ ਤੇ ਹੋਣੀ ਸੀ ਇਹ ਤਾਂ।
ਅਬਰ ਦਾ ਜ਼ਿਕਰ ਕਰ ਦੋ ਨਾ ਪ੍ਰਧਾਨ ਜੀ, ਤੁਸੀਂ ਤਾਂ ਪੜ੍ਹ ਕੇ ਆਏ ਹੋ।
ਵੀ ਕਾਹਦੇ
ਹਸਪੀਟਲ ਦਾ ਸੀਗਾ। ਦੇਖੋ, ਇਹਨਾਂ ਨੇ ਪਹਿਲਾਂ ਹਸਪੀਟਲ ਬਣਾਉਣ ਵਾਸਤੇ ਇੱਕ ਏਜੰਡਾ ਲਾਸਟ ਪਾਇਆ ਸੀ, 37 ਨੰਬਰ ਆ ਮੈਨੂੰ ਲੱਗਦਾ ਉਹ, ਤੇ ਉਹ ਵੀ ਇਹਨਾਂ ਨੇ ਵੀ ਉਹ ਉਹ ਬਠਿੰਡਾ ਬਾਈਪਾਸ ਤੇ ਬਣਨਾ ਸੀਗਾ ਜੀ।
ਹਸਪੀਟਲ ਕਿੱਥੇ ਬਣਨਾ ਸੀ ਪ੍ਰਧਾਨ ਜੀ?
ਅਸੀਂ ਤਾਂ ਕਹਿੰਦੇ ਵੀ ਉੱਥੇ ਹਸਪੀਟਲ ਹੀ ਬਣੇ।
ਅਸੀਂ ਤਾਂ ਲੋਕਾਂ ਦੇ
ਮੰਗ ਵੀ ਲੋਕਾਂ ਦੀ ਹੈਗੀ ਆ ਸਿਹਤ ਵਾਸਤੇ, ਸਭ ਤੋਂ ਪਹਿਲਾਂ ਤਾਂ ਸਿਹਤ ਜ਼ਰੂਰੀ ਆ, ਤੇ ਉਹਦੇ ਵਾਸਤੇ ਕਾਫੀ ਹੋਰ ਵੀ ਇਹੋ ਜਿਹੇ ਏਜੰਡੇ ਸੀਗੇ।
ਇਹ ਉੱਥੇ ਕੀ ਚਾਹੁੰਦੇ ਸੀ ਕਰਾਉਣਾ?
ਇਹ ਤਾਂ ਸਟੇਡੀਅਮ ਬਣਾਉਣ ਨੂੰ ਕਹਿੰਦੇ ਸੀ ਵੀ ਅਸੀਂ ਸਟੇਡੀਅਮ ਬਣਾਵਾਂਗੇ। ਸਟੇਡੀਅਮ ਤਾਂ ਪਹਿਲਾਂ ਹੀ ਬਹੁਤ ਬਣੇ ਹੋਏ ਨੇ। ਸਟੇਡੀਅਮ ਤਾਂ 40 ਕਿੱਲੇ ਹੰਡਾਏ ਕੋਲੇ ਪਏ ਆ, ਅੱਜ ਭਾਵੇਂ ਸਾਰੇ 40 ਕਿੱਲੇ 'ਚ ਹੀ ਬਣਾ ਦੇਣ।
ਇੱਕ ਸਰਕਾਰੀ ਸਕੂਲ ਦੇ ਵਿੱਚ 70 ਲੱਖ ਦੀ ਗ੍ਰਾਂਟ ਵੀ ਨਗਰ ਕੌਂਸਲ ਲਗਾਏ, ਉਹਦਾ ਉੱਥੇ ਤੁੱਕ ਬਣਦਾ ਵੀ ਜਿਹੜਾ ਮੰਤਰੀ ਹੈ, ਖੇਡ ਮੰਤਰੀ ਹੈ, ਉਹ ਖੇਡ ਮੰਤਰੀ ਚੋਂ ਲੈ ਕੇ ਆਵੇ 70 ਲੱਖ ਰੁਪਈਆ, ਸਕੂਲ ਤੇ ਲਾਵੇ, ਨਗਰ ਕੌਂਸਲ ਕਿਉਂ ਲਾਵੇ 70 ਲੱਖ ਰੁਪਈਆ?
ਜਿਹੜੀ ਅੱਜ ਦੀ ਜਿਹੜੀ ਮੀਟਿੰਗ ਆ ਹੁਣ ਉਹ ਕੈਂਸਲ ਕਰ
ਉਹ ਕੈਂਸਲ ਕੀਤੀ ਗਈ, ਅਗਲੇ ਹਫਤੇ ਮੀਟਿੰਗ ਹੋਰ ਰੱਖਾਂਗੇ।
ਧਰਮ ਸਿੰਘ ਜੀ, ਅੰਦਰ ਮੀਟਿੰਗ ਦੀ ਕੀ ਹਲਚਲ ਹੋਈ ਹੈ?
ਮੀਟਿੰਗ ਜਦੋਂ ਜੀ ਉੱਥੇ ਇਹ ਗੱਲ ਹੋਈ ਵੀ ਜੀ ਜਿਹੜੇ ਐਮਸੀ ਚੁਣੇ ਹੋਏ ਨੇ ਸਿਰਫ ਉਹੀ ਐਮਸੀ ਬੈਠਣ। ਇਹਦੇ ਵਿੱਚ ਕੁਝ ਕੁ ਬੰਦਿਆਂ ਨੇ ਵਿਰੋਧ ਕੀਤਾ, ਉਹ ਉੱਠ ਕੇ ਬਾਈਕਾਟ ਕਰਕੇ ਅੰਦਰ ਚਲੇ ਗਏ। ਉਦੋਂ ਬਾਅਦ ਜਦੋਂ ਅਸੀਂ ਮੀਟਿੰਗ ਕਰਨ ਨੂੰ ਈਓ ਸਾਹਿਬ ਨੂੰ ਕਿਹਾ ਮੀਟਿੰਗ ਕਰ ਲਓ ਜੀ, ਈਓ ਸਾਹਿਬ ਨੇ ਆਪਦੇ ਜਿਹੜੇ ਕਲਰਕ ਆ ਆਪਦਾ ਰਜਿਸਟਰ ਲੈ ਕੇ ਅੰਦਰ ਜਾ ਵੜੇ ਜੀ। ਜਿਹੜੀ ਸੱਤਾਧਾਰ ਦੇ ਮੈਂਬਰ ਨੇ ਉਹਨਾਂ ਕੋਲੇ ਜਾ ਕੇ ਅੰਦਰੋਂ ਆ ਕੇ ਸਾਨੂੰ ਕਹਿੰਦੇ ਜੀ ਮੀਟਿੰਗ ਕੈਂਸਲ
ਜਿਹੜੀ ਤੁਸੀਂ ਮੀਟਿੰਗ ਦਾ ਕੋਰਮ ਪੂਰਾ ਸੀ, ਤੁਸੀਂ ਮੀਟਿੰਗ ਕਰਨਾ ਚਾਹੁੰਦੇ ਸੀ।
15 ਬੰਦੇ ਫੇਰ ਵੀ ਬੈਠੇ ਸੀ, ਉਹਨਾਂ 15 ਬੰਦੇ ਅਸੀਂ ਬੈਠੇ ਸੀ, ਪਰ ਈਓ ਸਾਹਿਬ ਨੇ ਕੈਂਸਲ ਕਰਾਤੀ ਮੀਟਿੰਗ, ਅੰਦਰੋਂ ਪ੍ਰੋਸੀਡਿੰਗ ਲਿਖ ਲਿਆਏ ਵੀ ਇਹ ਮੀਟਿੰਗ ਕੈਂਸਲ ਕੀਤੀ ਜਾਵੇ।
ਤੁਸੀਂ ਸਾਈਨ ਕਰੇ ਫਿਰ ਉਹਦੇ ਮੀਟਿੰਗ ਦੇ ਏਜੰਡੇ ਕੋਰਮ ਤੇ।
ਉਹ ਤਾਂ ਫਿਰ ਕਰਨੀ ਪੈਣੀ ਸੀ, ਉਹ ਤਾਂ ਕਰਨੀ ਪੈਣੀ ਸੀ ਸਾਰਿਆਂ ਨੂੰ।
ਮੀਟਿੰਗ ਕੈਂਸਲ ਤੁਹਾਡੀ ਸਹਿਮਤੀ ਲਿੱਤੀ ਗਈ।
ਫਿਰ ਅਸੀਂ ਸਾਡੇ ਕੋਲੇ ਕੋਈ ਪਾਵਰ ਹੀ ਨਹੀਂ ਵੀ ਮੀਟਿੰਗ ਈਓ ਤੋਂ ਬਾਅਦ ਬਿਨਾਂ ਰੱਖ ਲਈਏ, ਕਿਉਂਕਿ ਸਾਡੇ ਕੋਲ ਪ੍ਰਧਾਨ ਵੀ ਹੈ ਨਹੀਂ। ਸਾਡੇ ਕੋਲ ਜੇ ਪਾਵਰ ਹੁੰਦੀ ਫਿਰ ਅਸੀਂ ਕਰ ਲੈਂਦੇ। ਈਓ ਸਾਹਿਬ ਨੇ ਸਾਨੂੰ ਰਜਿਸਟਰੀ ਨਹੀਂ ਦਿੱਤਾ। ਈਓ ਸਾਹਿਬ ਨੇ ਅੱਗੇ ਅੰਦਰ ਜਾ ਕੇ ਕਹਿੰਦੇ ਕਹਿਤਾ ਉਹਨਾਂ ਨੂੰ ਵੀ ਮੀਟਿੰਗ ਕੈਂਸਲ ਕਰ ਦਿਓ, ਅਸੀਂ ਕੈਂਸਲ ਕਰਾਤੀ। ਆਹ ਹੋਈ ਹੈ ਜੀ।
ਤੁਸੀਂ 15 ਜਾਣੇ ਕਿਹੜੇ ਕਿਹੜੇ ਸੀ ਸਰ?
ਅਸੀਂ ਗੁਰਜੀਤ ਸਿੰਘ ਰਾਮਨਵਾਸੀ ਆ ਜੀ, ਅਸਾਨਾ ਮੈਡਮ ਬਰਾੜ ਮੈਡਮ ਇਹ ਆਪਣੇ ਭਿੰਦੀ ਐਮਸੀ ਆਪਣੇ ਮੈਡਮ ਬੈਠੀ ਆਪਣੇ
ਜੀ। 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 ਜੀ।
ਰਾਣੀ ਜੀ, ਗਿਆਨ ਕੌਰ,
ਰਾਣੀ ਕੌਰ ਗਿਆਨ ਕੌਰ, ਮੱਖਣ ਦੇ ਘਰ ਵਾਲੀ ਆਪਣਾ ਦੀਪ ਸ਼ਰਮਾ ਜੀ,
ਪ੍ਰਧਾਨ ਜੀਆਂ ਦੇ ਘਰ ਵਾਲੀ,
ਜੀ।
ਆਪਣਾ ਕਾਕਾ ਡੈਂਟਰ ਗੁਰਪ੍ਰੀਤ, ਅਜੇ ਕੁਮਾਰ ਜੀ, ਗੋਨੀ ਐਮਸੀ, ਜੱਗੂ ਮੋਰ ਜੀ, ਤੇ ਸਾਰੇ ਅਸੀਂ ਬੈਠੇ ਸੀ।
ਤੇ ਦੂਜੇ ਪਾਸੇ ਜਿਹੜਾ ਉਹਨਾਂ ਨੇ ਉਹ ਪਰਮ ਸਿੰਘ ਜੌਂਟੀ ਮਾਨ ਬਿਠਾਇਆ ਸੀ, ਉਹਦੇ ਨਾਲ ਕਿੰਨੇ ਬੰਦੇ ਸੀਗੇ?
ਉਹਨਾਂ ਨੇ ਉਹਨੂੰ ਕਿਸੇ ਨੇ ਬਿਠਾਇਆ ਹੀ ਨਹੀਂ ਜੀ।
ਜੀ।
ਜਦੋਂ ਇੱਥੇ ਇਹ ਗੱਲ ਹੁੰਦੀ ਹੈ, ਜਦੋਂ ਕੋਈ ਪ੍ਰਧਾਨ ਨਹੀਂ ਹੁੰਦਾ, ਇੱਕ ਧਾਰਾ ਤਹਿਤ ਇੱਕ ਉਦੋਂ ਨਿਯੁਕਤ ਕੀਤਾ ਜਾਂਦਾ ਚੇਅਰਮੈਨ ਜਦੋਂ ਮੌਕੇ ਦਾ ਚੇਅਰਮੈਨ ਕੀਤਾ ਜਾਂਦਾ, ਸਾਥੋਂ ਪਹਿਲਾਂ ਪੁੱਛੇ ਵੀ ਕਿਹਨੇ ਬੈਠਣਾ ਭਾਈ।
ਇੱਕ ਦਿਨ ਲਈ ਜੀ। ਹਾਂ।
ਅਸੀਂ ਭੁਪਿੰਦਰ ਦਾ ਨਾਂ ਲੈਤਾ ਜੀ, ਵੀ ਭੁਪਿੰਦਰ ਬੈਠੂਗਾ।
ਜੀ।
ਤੇ ਉਹਨਾਂ ਨੇ ਨਾਂ ਲੈਤਾ ਜੀ ਜੌਂਟੀ ਮਾਨ ਦਾ।
ਜੀ।
ਉੱਥੇ ਜੀ ਕਿਹਾ ਵੀ ਐਂ ਕਰੋ, ਕੋਈ ਆਪਣੀ ਕਿਹੜਾ ਲੜਾਈ ਆ, ਵੀ ਹੱਥ ਖੜੇ ਕਰਾ ਲਓ, ਵੀ ਹੱਥ ਖੜੇ ਕਰਾ ਲਓ, ਜਿਹਦੇ ਕਿ ਨਹੀਂ ਵੱਧ ਹੋਏਗਾ ਉਹ ਬਹਿ ਜਾਓ, ਇਹ ਤਾਂ ਕੋਈ ਰੌਲਾ ਹੀ ਨਹੀਂ ਜੀ। ਤੇ ਜੌਂਟੀ ਮਾਨ ਫਿਰ ਉੱਠ ਕੇ ਆਪ ਹੀ ਕਹਿੰਦਾ ਤਾਂ ਫਿਰ ਭੁਪਿੰਦਰ ਨੂੰ ਬਿਠਾ ਲਓ।
ਓਕੇ।
ਉਹਨੇ ਆਪ ਖੁਦ ਵੀ ਕਿਹਾ ਜੀ ਜੌਂਟੀ ਮਾਨ। ਓਕੇ। ਪਰ ਉਹ ਤੋਂ ਬਾਅਦ ਪਤਾ ਨਹੀਂ ਕੀ ਗੱਲ ਹੋ ਗਈ, ਅੰਦਰ ਜਾ ਕੇ ਸਾਰੇ ਅੰਦਰ ਵੜ ਗਏ।
ਜਿਹੜੀ ਬਹੁਸੰਮਤੀ ਨੂੰ ਉਹਨਾਂ ਨੇ ਦਰਕਨਾਰ ਕਰਕੇ ਮੀਟਿੰਗ ਕੈਂਸਲ ਕਰ
ਬਿਲਕੁਲ ਦਰਕਨਾਰ ਕੀਤਾ ਜੀ ਇਹਨਾਂ ਨੇ, ਬਿਲਕੁਲ।
ਤੁਸੀਂ ਇਹ ਤੇ ਕੋਈ ਵਿਰੋਧ ਜਤਾਉਂਦੇ ਹੋ?
ਤੁਸੀਂ ਕਹਿੰਦੇ ਮੀਟਿੰਗ ਕਰ ਰਹੀ ਰੋਸ ਹੀ ਆ ਜੀ।
ਜਤਾਉਂਦੇ ਹੋ?
ਹੁਣ ਜੇ ਨਾ ਪਹਿਲੀ ਗੱਲ ਤੁਹਾਨੂੰ ਮੈਂ ਇੱਕ ਹੋਰ ਦੱਸਣਾ ਜੀ, ਆਹ ਕਿਸੇ ਐਮਸੀ ਨੂੰ ਪੁੱਛ ਕੇ ਨਹੀਂ ਏਜੰਡਾ ਟਾਈਪ ਕੀਤਾ
ਜੀ। ਜੀ।
ਕਿਸੇ ਨੇ ਵੀ ਨਹੀਂ ਪੁੱਛਿਆ ਸਾਨੂੰ ਵੀ ਆਹ ਏਜੰਡੇ 'ਚ ਕੀ ਪਾਉਣਾ ਕੀ ਨਾ। ਜਿਹੜਾ ਕਿ ਈਓ ਦਾ ਜਿਹੜੇ ਐਸਓ ਲਾਏ ਹੋਏ ਨੇ, ਉਹਨਾਂ ਦਾ ਹੱਕ ਬਣਦਾ ਸਾਨੂੰ ਪੁੱਛਣ ਦਾ ਵੀ ਆਹ ਭਾਈ ਏਜੰਡੇ। ਹੁਣ ਉਹ ਸਾਡੇ ਕੋਲ ਏਜੰਡੇ ਆਏ ਪੜ੍ਹ ਲਏ, ਸਾਨੂੰ ਤਾਂ ਅੱਧੀਆਂ ਗੱਲਾਂ ਤਾਂ ਪਾਸ ਅਸੀਂ ਪਾਸ ਹੀ ਨਹੀਂ ਕਰਨੀਆਂ ਸੀ।
ਜੀ।
ਆਪ ਹੀ ਨਹੀਂ।
ਉਹ ਕਿਹੜੀਆਂ ਕਿਹੜੀਆਂ ਗੱਲਾਂ ਸੀ?
ਉਹ ਤਾਂ ਤੁਹਾਨੂੰ ਏਜੰਡਾ ਭੇਜ ਦਿੰਦੇ ਜੀ, ਉਹਦੇ ਕੱਟ ਕਰ ਦੇ ਲਾਈਆਂ ਵੀ ਸਾਡੇ।
ਨਹੀਂ, ਤੁਸੀਂ ਦੱਸ ਹੀ ਦਿਓ ਪੜ੍ਹ ਕੇ ਵੀ ਇਹ ਕਿਹੜੇ ਕਿਹੜੇ ਚ ਕੀ ਆ, ਇਹਦੇ ਚ ਕਿੰਨੇ ਮਤੇ ਸੀ ਟੋਟਲ?
ਮੈਂ ਦੱਸ ਦਿੰਦਾ। ਮੈਂ ਟੋਟਲ 37 ਮਤੇ ਨੇ ਜੀ।
ਹਾਂ, ਤੁਸੀਂ ਮੇਨ ਕਿਹਦਾ ਵਿਰੋਧ ਜ਼ਾਹਰ ਕਰ ਰਹੇ ਹੋ?
ਅਸੀਂ ਤਾਂ ਸਾਰਿਆਂ ਦੇ ਇਹ ਕਰਦਾ ਜੀ, ਏਜੰਡਾ ਲੈ ਲਿਓ 32 ਨੰਬਰ ਦਾ, 31 ਨੰਬਰ ਦਾ ਜੀ, ਅੱਗੇ ਉਦੋਂ ਬਾਅਦ ਤੇ 29 ਨੰਬਰ ਦਾ ਜੀ, ਤੇ ਇੱਕ ਮਿੰਟ, ਤੇ ਆ ਗਿਆ 27 ਨੰਬਰ ਜੀ,
13 ਨੰਬਰ ਦਾ,
ਜੀ।
26 28, 21।
ਜੀ। ਮੇਨ ਇਹਦੇ ਚ ਕੋਈ ਹਸਪਤਾਲ ਵਾਲਾ ਏਜੰਡਾ ਵੀ ਹੈ ਜੀ?
ਤੇ ਹਸਪਤਾਲ ਆ, ਜਿਹੜੀ ਹਸਪਤਾਲ ਨੂੰ ਜਗ੍ਹਾ ਦਿੱਤੀ ਗਈ ਸੀ ਉਹਦੇ ਹਸਪਤਾਲ ਤੁਹਾਨੂੰ ਪਤਾ ਲੱਗਿਆ ਉਦੋਂ ਕੈਪਟਨ ਅਮਰਿੰਦਰ ਨੇ ਉਦਘਾਟਨ ਵੀ ਕਰਨਾ ਸੀ।
ਜੀ,
ਚਲੋ ਸਰਕਾਰ ਵਿੱਚੋਂ ਮੁੱਖ ਮੰਤਰੀ ਲੈ ਗਏ ਉਹ ਨਹੀਂ ਆ ਸਕਿਆ, ਢਿੱਲੋਂ ਸਾਹਿਬ ਨੇ ਲਿਆਂਦਾ ਸੀ ਉਹ ਅਸੀਂ ਜਗ੍ਹਾ ਦੇ ਚੁੱਕੇ ਆ।
ਜੀ, ਜੀ।
ਹੁਣ ਉਹ ਜਗ੍ਹਾ ਨੂੰ ਕਹਿੰਦੇ ਵਾਪਸ ਦਿਓ ਜੀ ਸਾਨੂੰ।
ਜੀ।
ਅਸੀਂ ਸਪੋਰਟਸ ਦੀ ਕੋਟਾ ਉੱਥੇ ਸਪੋਰਟਸ ਉਹ ਬਣਾਉਣਾ ਸਟੇਡੀਅਮ ਬਣਾਉਣਾ ਤੇ ਅਸੀਂ ਚਾਹੁੰਦੇ ਹਾਂ ਉੱਥੇ ਹਸਪੀਟਲ ਬਣੇ, ਕਿਉਂਕਿ ਪਹਿਲਾਂ ਤਾਂ ਪਾਸ ਹੋਇਆ ਹੋਇਆ।
ਜੀ,
ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਸਾਡੇ ਮੀਤ ਤੇ ਹਾਰ ਜੀ ਨੂੰ ਵੀ ਬੇਨਤੀ ਕਰਦੇ ਵੀ ਜਦੋਂ ਉੱਥੇ ਪਾਸ ਹੋਇਆ, ਪੈਸੇ ਆਏ ਹੋਏ ਨੇ, ਉੱਥੇ ਬਣਾ ਦਿਓ ਜੀ। ਆਪਦਾ ਨੀਂਹ ਪੱਥਰ ਰੱਖਣ, ਕਿਉਂ ਇਹਨਾਂ ਦੀ ਬਣਨਾ ਚਾਹੀਦਾ ਨੀਂਹ ਪੱਥਰ ਆਪਦਾ ਰੱਖਣੇ ਪਰ ਲੋਕਾਂ ਨੂੰ ਨਾ ਨੇ ਉਹ ਕਰਨ ਜੀ, ਲੋਕਾਂ ਨੂੰ ਨਾ ਨੇ ਜੇ ਉਹ ਕਰਨ ਵੀ ਅੱਜ ਸਰਕਾਰ ਆ ਗਈ, ਕੱਲ੍ਹ ਨੂੰ ਫਿਰ ਉੱਥੇ ਸਪੋਰਟਸ ਕੋਟੇ ਆਪਾਂ ਭੇਜ ਦਿੰਦੇ ਹਾਂ, ਜੇ ਕੱਲ੍ਹ ਨੂੰ ਸਰਕਾਰ ਬਦਲੀ, ਉਹ ਕਹਿੰਦੇ ਅਸੀਂ ਇਹ ਨਹੀਂ ਬਣਾਉਣਾ ਜੀ, ਫਿਰ ਤਾਂ ਢਾਈ ਢਵਾਈ 'ਚ ਹੀ ਰਹਿ ਜਾਵਾਂਗੇ।
ਜੀ।
ਇਹ ਨਹੀਂ ਹੋਣਾ ਚਾਹੀਦਾ।
ਹੁਣ ਤੁਹਾਡਾ ਅਗਲਾ ਕੀ ਕਦਮ ਹੈ ਜੀ ਇਸ ਤੋਂ ਬਾਅਦ?
ਅਗਲਾ ਸਾਡਾ ਹੀ ਕਦਮ ਹੈ, ਜਦੋਂ ਸਾਨੂੰ ਏਜੰਡਾ ਕੋਈ ਦੇਖਾਂਗੇ ਜਾਂ ਸਾਨੂੰ ਪੁੱਛ ਕੇ ਟਾਈਪ ਕਰਨ, ਉਹ ਮੀਟਿੰਗ ਕਰਾਵਾਂਗੇ। ਅਸੀਂ ਸ਼ਹਿਰ ਦੇ ਕੰਮ ਨਹੀਂ ਰੋਕਣਾ ਚਾਹੁੰਦੇ ਭਾਈ।
ਜੀ।
ਹਾਂਜੀ, ਅੱਜ ਜਿਹੜੀ ਮੀਟਿੰਗ ਹੋਈ ਸੀ ਉਹਦੇ ਬਾਰੇ ਕੀ ਬਣਿਆ ਮੀਟਿੰਗ ਦਾ ਜੀ?
ਮੈਂ ਨਾ ਹੇਮਰਾਜ ਗਰਗ, ਮਿਊਨਿਸਪਲ ਕੌਂਸਲਰ ਆ। ਜਿਹੜੀ ਅੱਜ ਦੀ ਮੀਟਿੰਗ ਰੱਖੀ ਸੀਗੀ, ਉਹ ਮੀਟਿੰਗ ਦਾ 3 ਵਜੇ ਦਾ ਟਾਈਮ ਸੀ। ਜਦੋਂ ਹੋਣ ਲੱਗੀ, ਉਸ ਆਪਸ ਵਿੱਚ ਕੁਝ ਮੈਂਬਰਾਂ ਦੀ ਤਕਰਾਰਬਾਜ਼ੀ ਹੋ ਗਈ, ਜਿਹੜਾ ਕਿ ਮਾਹੌਲ ਆਉਣ ਜਿਹੜਾ ਕੋਈ ਬਾਹਲਾ ਵਧੀਆ ਨਹੀਂ ਸੀ। ਇਸ ਕਰਕੇ ਇਹ ਮੀਟਿੰਗ ਰੱਦ ਕਰਤੀ ਵੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਆ ਉਹ ਆਪਸਦਾਰੀਆ ਦੇ ਵਿੱਚ, ਇਹ ਜਿਹੜਾ ਹਾਊਸ ਆ ਉਹ ਆਪਸਦਾਰੀਆ ਬਣਾਉਣ ਵਾਲਾ ਗਾ। ਇਸ ਕਰਕੇ ਜਿਵੇਂ ਪਹਿਲਾਂ ਦੀ ਤਰ੍ਹਾਂ ਅੱਜ ਤੱਕ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਉਸੇ ਤਰ੍ਹਾਂ ਹੀ ਮੀਟਿੰਗਾਂ ਆਪਸਦਾਰੀ ਦੇ ਵਿੱਚ ਬਹੁਤ ਹੀ ਪਿਆਰ ਮੁਹੱਬਤ ਦੇ ਵਿੱਚ ਮੀਟਿੰਗ ਹੋਣੀ ਚਾਹੀਦੀ ਆ, ਜਿਹੜੀ ਕਿ ਇਹ ਅਸੀਂ ਪੋਸਟਪੋਨ ਕੀਤੀ ਆ, ਮੀਟਿੰਗ ਕੈਂਸਲ ਨਹੀਂ ਕੀਤੀ।
ਸਰ, ਇਹ ਤਕਰਾਰਬਾਜ਼ੀ ਕਿਸ ਗੱਲ ਨੂੰ ਲੈ ਕੇ ਹੋਈ ਸੀ?
ਇਹ ਤਕਰਾਰਬਾਜ਼ੀ ਸਾਡੇ ਕੁਝ ਬੰਦੇ ਆਪਸ ਵਿੱਚ ਸਲਾਹ ਕਰਨ ਵਾਸਤੇ ਬਹਿ ਜਾਂਦੇ ਆ 10 ਮਿੰਟ ਪਹਿਲਾਂ, ਜਦੋਂ ਉਦੋਂ ਤੱਕ ਮੀਟਿੰਗ ਸ਼ੁਰੂ ਨਹੀਂ ਹੋਈ।
ਅੱਛਾ।
ਉਹ ਕਿਸੇ ਮੈਂਬਰ ਨੂੰ ਐਂ ਲੱਗਿਆ ਵੀ ਇਹ ਮੀਟਿੰਗ ਦਾ ਹਿੱਸਾ ਹੋਊਗਾ, ਇਸ ਕਰਕੇ ਉਹ ਤਕਰਾਰਬਾਜ਼ੀ ਹੋ ਗਈ, ਕਿਉਂਕਿ ਹਜੇ ਮੀਟਿੰਗ ਸ਼ੁਰੂ ਨਹੀਂ ਸੀ ਹੋਈ, ਈਓ ਸਾਹਿਬ ਹਜੇ ਆਏ ਨਹੀਂ ਸੀਗੇ ਹਾਊਸ ਦੇ ਵਿੱਚ। ਮੀਟਿੰਗ ਦਾ ਸ਼ੁਰੂ ਈਓ ਸਾਹਿਬ ਦੇ ਆਉਣ 'ਤੇ ਹੀ ਹੋਣੀ ਆ ਨਾ। ਉਹ ਇਸ ਕਰਕੇ ਉਹਨਾਂ ਨੂੰ ਐਂ ਲੱਗਿਆ ਵੀ ਸ਼ਾਇਦ ਇਹ ਹਾਊਸ ਦਾ ਨਾ ਹਿੱਸਾ ਬਣਨਾ ਚਾਹੁੰਦੇ ਆ, ਹਾਲਾਂਕਿ ਇਹ ਗੱਲ ਹੈ ਨਹੀਂ ਸੀਗੀ, ਕਿਉਂਕਿ ਅੱਗੇ ਵੀ ਅਸੀਂ ਦੇਖਿਆ ਗਾ ਜਦੋਂ ਹਾਊਸ ਦੇ ਵਿੱਚ ਮੀਟਿੰਗ ਹੁੰਦੀ ਆ, ਜਦੋਂ ਬੰਦੇ ਸੰਬੰਧਿਤ ਬੰਦੇ ਪਰਿਵਾਰਾਂ ਨਾਲ ਆ ਜਾਂਦੇ ਆ, ਉਹ ਮੀਟਿੰਗ ਸ਼ੁਰੂ ਹੋਣ ਸਾਰ ਬਾਹਰ ਵਗ ਜਾਂਦੇ ਆ ਜਾਂ ਇੱਕ ਕਮਰੇ 'ਚ ਬਹਿ ਜਾਂਦੇ ਆ। ਹਜੇ ਅੱਜ ਮੀਟਿੰਗ ਨਹੀਂ ਸੀ ਸ਼ੁਰੂ ਹੋਈ, ਇਸ ਕਰਕੇ ਪਹਿਲਾਂ ਇਹ ਆਬਜੈਕਸ਼ਨ ਕਰਤਾ, ਇਸ ਕਰਕੇ ਤਕਰਾਰਬਾਜ਼ੀ ਹੋਈ।
ਜਿਵੇਂ ਉਹਨਾਂ ਨੇ ਕਿਹਾ ਵੀ ਮੀਟਿੰਗ ਸ਼ੁਰੂ ਹੋ ਚੁੱਕੀ ਸੀ, ਮੀਟਿੰਗ ਸ਼ੁਰੂ ਹੋਣ ਦੇ ਉਪਰੰਤ ਉਹਦੇ ਜਿਹੜੇ ਦੂਜੇ ਸੀਗੇ ਐਮਸੀ ਸਾਹਿਬਾਨ ਦੇ ਰਿਸ਼ਤੇਦਾਰ ਸੀ, ਉਹ ਬੈਠੇ ਸੀਗੇ ਵਿੱਚ।
ਨਹੀਂ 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 ਨਹੀਂ, ਇਹ ਬਿਲਕੁਲ ਗਲਤ ਹੈ। ਹਜੇ ਉਹਨਾਂ ਤੱਕ ਮੀਟਿੰਗ ਕਿਵੇਂ ਸ਼ੁਰੂ ਹੋ ਸਕਦੀ ਹੈ ਜਿੰਨਾ ਤੱਕ ਈਓ ਸਾਹਿਬ ਹਾਊਸ ਦੇ ਵਿੱਚ ਨਾ ਆਇਆ ਹੋਵੇ?
ਨਹੀਂ, ਮੀਟਿੰਗ ਦਾ ਸਮਾਂ ਤਾਂ ਨਿਸ਼ਚਿਤ ਸੀ 3 ਵਜੇ ਦਾ ਜੀ।
ਮੀਟਿੰਗ ਦਾ ਜਿਹੜਾ ਉਹ ਸਮਾਂ ਗਾ, ਇਹ ਬਿਲਕੁਲ ਸਹੀ ਹੈ 3 ਵਜੇ ਦਾ। 15 ਮਿੰਟ ਜਾਂ 20 ਮਿੰਟ ਉਡੀਕ ਵਾਸਤੇ ਦਿੱਤੀ ਜਾਂਦੀ ਆ। ਇਹ ਬਰਨਾਲੇ ਮਿਊਨਿਸਪੈਲਿਟੀ ਦੀ ਪਰੰਪਰਾ ਗੀ, ਉਡੀਕਦੇ ਆ, ਕਿਉਂ ਆਪਸਦਾਰੀਆਂ ਉਰੇ ਬਹੁਤ ਜ਼ਿਆਦੇ ਆ, ਉਡੀਕਦੇ ਆ 15 20 15 ਮਿੰਟ, 20 ਮਿੰਟ, 25 ਮਿੰਟ ਵੀ ਵੱਧੋ ਵੱਧ ਹਾਊਸ ਦੇ ਵਿੱਚ ਮੈਂਬਰ ਹੋ ਜਾਣ, ਡਿਸਕਸ਼ਨ ਹੋ ਸਕੇ, ਆਊਟਪੁੱਟ ਪੂਰੀ ਮਿਲੇ। ਇਸ ਕਰਕੇ ਵੀ ਇਹ ਕੋਈ ਏਜੰਡਾ ਨਹੀਂਗਾ ਵੀ 3 ਵਜੇ ਮੀਟਿੰਗ ਸ਼ੁਰੂ ਕਰਨੀ ਸੀਗੀ। ਜਦੋਂ ਈਓ ਸਾਹਿਬ ਆ ਗਏ, 3:15 ਵਜੇ ਆਏ ਉਹ, ਉਦੋਂ ਪਹਿਲਾਂ ਇਹ ਘਟਨਾ ਵਾਪਰੀ।
ਜਾਣੀ ਸਮੇਂ ਤੇ ਮੀਟਿੰਗ ਦੇ ਵਿੱਚ ਆਉਣਾ ਕੋਈ ਲਾਜ਼ਮੀ ਨਹੀਂ।
ਨਹੀਂ ਨਹੀਂ, ਇਹ ਸਮੇਂ ਦੇ ਵਿੱਚ ਆਉਣਾ ਲਾਜ਼ਮੀ ਆ, ਪਰ ਇਹ ਜਿਵੇਂ 50 ਸਾਲਾਂ ਤੋਂ ਉਹਦੇ ਸਿਸਟਮ ਬਣਿਆ ਹੋਇਆ, ਕੋਈ 5-7 ਮਿੰਟ ਪਹਿਲਾਂ ਅੱਗੇ ਪਿੱਛੇ ਆ ਗਿਆ, ਇਹ ਕੋਈ ਗੱਲ ਨਹੀਂ। ਨੰਬਰ 2, ਜੇ ਕੋਈ ਨਹੀਂ ਆਇਆ ਉਹਦੀ ਐਬਸੈਂਟ ਲੱਗ ਜੂ, ਉਹਦੀ ਐਬਸੈਂਟ ਲੱਗ ਜੂਗੀ।
ਨਹੀਂ, ਜਿਹੜੇ ਅਧਿਕਾਰੀ ਜਿਹੜੇ ਦੇ ਆਉਣਾ ਸੀ ਈਓ ਨੇ ਵੀ, ਉਹ ਖੁਦ ਹੀ ਲੇਟ ਆਏ।
ਨਹੀਂ ਨਹੀਂ ਨਹੀਂ, ਲੇਟ ਨਹੀਂ ਪਿਆ, ਬਿਲਕੁਲ ਗਲਤ ਗੱਲ ਹੈ ਇਹ, ਕਿਉਂਕਿ 3 ਵਜੇ ਦਾ ਮੀਟਿੰਗ ਦਾ ਸਮਾਂ ਗਾ, 3:15 ਵਜੇ ਦੇ ਲਗਭਗ 15 ਜਾਂ 20 ਮਿੰਟ ਦਿੱਤੇ ਜਾਂਦੇ ਆ ਮੈਂਬਰਾਂ ਨੂੰ ਇਕੱਠੇ ਹੋਣ ਵਾਸਤੇ। ਕਿਉਂ ਕੋਈ ਆਪਦਾ ਕੰਮ ਕਰਨ ਵਗ ਜਾਂਦਾ ਕਿਸੇ ਬ੍ਰਾਂਚ ਦੇ ਵਿੱਚ, ਕੋਈ ਬੁਲਾ ਕੇ ਲੈ ਜਾਂਦਾ, ਉਰੇ ਲੋਕਾਂ ਦੇ ਨੁਮਾਇੰਦੇ ਆ, ਕੋਈ ਆਉਂਦਾ ਗਾ ਬੁਲਾ ਕੇ ਲੈ ਜਾਂਦਾ, ਉਰੇ ਖੜਾ ਹੁੰਦਾ ਬੰਦਾ ਆਂਦਾ ਉਹ। ਇਸ ਕਰਕੇ 15-20 ਮਿੰਟ ਦਿੱਤੇ ਜਾਂਦੇ ਆ। ਬਿਲਕੁਲ ਸਹੀ ਟਾਈਮ ਤੇ ਆਇਆ ਈਓ ਸਾਹਿਬ ਵੀ, ਸਹੀ ਟਾਈਮ ਤੇ ਆਇਆ ਸਭ ਕੁਛ। ਇਹ ਆਪਸਦਾਰੀਆਂ ਰੱਖਣ ਵਾਸਤੇ ਵੀ ਆਪਸਦਾਰੀਆਂ ਬਣੀਆਂ ਰਹਿਣ, ਜਿਹੜਾ ਹਾਊਸ ਆ ਉਹ ਪਿਆਰ ਮੁਹੱਬਤ ਨਾਲ ਚੱਲੇ। ਸਿਰਫ ਇਹਨੂੰ ਪੋਸਟਪੋਨ ਕਰਨ ਦਾ ਇੱਕੋ ਇੱਕ ਕਾਰਨ ਆ, ਹੋਰ ਕੋਈ ਕਾਰਨ ਨਹੀਂ ਹੈ।
ਦੂਜੀ ਧਿਰ ਨੇ ਇਹ ਵੀ ਦੋਸ਼ ਲਾਇਆ ਸੀ, ਕਹਿੰਦੇ ਵੀ ਜਿਹੜਾ ਇੱਥੇ ਹਾਊਸ ਦੀ ਜਿਹੜੀ ਚੇਅਰਮੈਨ ਲਈ ਜਾਂ ਪ੍ਰਧਾਨਗੀ ਲਈ ਸੀ, ਉਹਦਾ ਜਿਹੜਾ ਚੁਣਿਆ ਗਿਆ ਸੀ ਉਹ ਭੁਪਿੰਦਰ ਸਿੰਘ ਭਿੰਦੀ ਨੂੰ ਚੁਣਿਆ ਗਿਆ ਤੇ ਦੂਜੀ ਧਿਰ ਵੱਲੋਂ ਜਿਹੜੇ ਜੌਂਟੀ ਮਾਨ ਨੇ ਉਹਨਾਂ ਨੂੰ, ਵੀ ਇਸ ਗੱਲ ਨੂੰ ਲੈ ਕੇ ਤਕਰਾਰ ਹੋਇਆ ਸੀ।
ਹਾਂ, ਇੱਕ ਮਿੰਟ, ਇਹ 100% ਗਲਤ ਗੱਲ ਆ। ਇੱਕ ਧਿਰ ਨੇ ਜੌਂਟੀ ਮਾਨ ਦਾ ਨਾਂ ਲਿੱਤਾ, ਦੂਸਰੀ ਧਿਰ ਨੇ ਭੁਪਿੰਦਰ ਸਿੰਘ ਦਾ ਨਾਂ ਲਿੱਤਾ। ਜੌਂਟੀ ਮਾਨ ਨੇ ਖੜੇ ਹੋ ਕੇ ਕਿਹਾ ਵੀ ਕੋਈ ਨਾ, ਭੁਪਿੰਦਰ ਸਿੰਘ ਨੂੰ ਬਹਿ ਜਾਂਦੀ। ਇਦੂ ਵੱਡੀ ਆਪਸਦਾਰੀ ਕੀ ਹੋ ਸਕਦੀ ਹੈ? ਇਹ ਜਿਹੜਾ ਇਲਜ਼ਾਮ ਆ 100% ਝੂਠਾ ਹੈ।
ਠੀਕ।
ਤੁਸੀਂ ਕਰੀਏ।
ਇੱਕ ਇੱਕ ਸੈਕਿੰਡ ਵੀਰ ਜੀ।
ਈਓ ਸਾਹਿਬ।
ਕੋਈ ਨਾ ਕੋਈ।
ਚਲੋ ਜੀ।
ਈਓ ਸਾਹਿਬ, ਅੱਜ ਮੀਟਿੰਗ ਸੀ, ਉਹਦੇ ਬਾਰੇ ਕੀ ਬਣਿਆ ਮੀਟਿੰਗ ਦਾ?
ਸਰ, ਮੀਟਿੰਗ ਸੀ ਅੱਜ ਨਗਰ ਕੌਂਸਲ Barnala ਵਿਖੇ ਮੈਂਬਰ ਸਾਹਿਬਾਨ ਦੀ, ਤਾਂ ਉਹ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਤੇ ਐਮਸੀ ਸਾਹਿਬਾਨ ਦਾ ਆਪਸ ਵਿੱਚ ਕਿਸੇ ਗੱਲ 'ਤੇ ਤਕਰਾਰ ਹੋ ਗਿਆ, ਤਾਂ ਫਿਰ ਸਾਰੇ ਹਾਜ਼ਰੀਨ ਮੈਂਬਰ ਸਾਹਿਬਾਨਾਂ ਵੱਲੋਂ ਆਪਸੀ ਸਹਿਮਤੀ ਨਾਲ ਫੈਸਲਾ ਲਿਆ ਵੀ ਮੀਟਿੰਗ ਨੂੰ ਮਾਹੌਲ ਨੂੰ ਦੇਖਦੇ ਹੋਏ ਮੁਲਤਵੀ ਕੀਤਾ ਜਾਵੇ।
ਨਹੀਂ, ਕਿਸ ਗੱਲ ਨੂੰ ਲੈ ਕੇ ਰੌਲਾ ਹੋਇਆ ਸੀ?
ਉਹ ਉਹਨਾਂ ਦਾ ਆਪਸ 'ਚ ਕੋਈ ਇੰਟਰਨਲ ਇਸ਼ੂ, ਮੈਨੂੰ ਉਸ ਗੱਲ ਦੇ ਨਹੀਂ ਜ਼ਿਆਦਾ ਡਿਟੇਲ 'ਚ ਪਤਾ।
ਮੀਟਿੰਗ ਸਮੇਂ ਤੇ ਸ਼ੁਰੂ ਹੋ ਗਈ ਸੀ ਸਰ?
ਮੀਟਿੰਗ, ਹਾਂਜੀ, ਮੀਟਿੰਗ ਸਮੇਂ ਸ਼ੁਰੂ ਹੋ ਗਈ ਸੀ ਤੇ ਉਹ ਕਾਰਵਾਈ ਸ਼ੁਰੂ ਕਰਦੇ ਕਰਦੇ ਮੀਨ ਟਾਈਮ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ ਤੇ ਉਹ ਸਾਰੇ ਮੈਂਬਰ ਨੇ ਕਿਹਾ ਵੀ ਉਹ ਹਾਜ਼ਰ ਰਜਿਸਟਰ ਦੇ ਕਿੰਨੇ ਹੁੰਦੇ ਹੈ?
ਕੁੱਲ ਮੈਂਬਰ ਕਿੰਨੇ ਸ਼ਾਮਲ ਸੀ ਮੀਟਿੰਗ?
19 ਮੈਂਬਰ ਸਾਹਿਬ।
ਕੁਛ ਉੱਥੇ ਇਸ ਗੱਲ ਨੂੰ ਲੈ ਕੇ ਵੀ ਰੌਲਾ ਪਿਆ, ਜਿਹੜੇ ਐਮਸੀ ਆਪ, ਮਤਲਬ ਐਮਸੀ ਆਪ ਨਹੀਂ ਸੀ, ਉਹਨਾਂ ਦੇ ਪਰਿਵਾਰ ਦੇ ਮੈਂਬਰ ਆਏ ਹੋਏ ਸੀ।
ਉਹ ਤਾਂ ਬੇਸਿਕਲੀ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਦੀ ਗੱਲ ਹੈ। ਮੀਟਿੰਗ ਵਿੱਚ ਤਾਂ ਸਾਰੇ ਐਮਸੀ ਹੀ ਹਾਜ਼ਰ ਸੀਗੇ। ਜੇ ਕੋਈ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਕੋਈ ਬੰਦਾ ਉੱਥੇ ਬੈਠਾ ਤਾਂ ਉਹ ਕੋਈ ਖਾਸ ਗੱਲ ਨਹੀਂ ਸੀ, ਬਟ
ਨਹੀਂ, ਜਿਹੜੀ ਦੂਜੀ ਧਿਰ ਹੈ ਜੀ, ਉਹਨਾਂ ਨੇ ਦੋਸ਼ ਲਾਇਆ ਵੀ ਉੱਥੇ ਇਸ ਗੱਲ ਨੂੰ ਲੈ ਕੇ ਤਕਰਾਰ ਹੋਇਆ।
ਸਾਡੇ ਕੋਲ ਹਾਜ਼ਰ ਰਜਿਸਟਰ ਹੈ ਨਾ ਜੀ, ਉਹ ਤਾਂ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਉੱਥੇ ਬੈਠ ਕੇ ਰੂਮ ਦੇ ਵਿੱਚ, ਕੋਈ ਖਾਸ ਗੱਲ ਨਹੀਂ ਸੀ, ਬਟ ਮੀਟਿੰਗ ਸ਼ੁਰੂ ਹੋਣ ਵੇਲੇ ਤਾਂ ਸਿਰਫ ਮੈਂਬਰ ਹੀ ਹਾਜ਼ਰ ਸੀ।
ਮੀਟਿੰਗ ਕਿਹਦੀ ਪ੍ਰਧਾਨਗੀ 'ਚ ਹੋ ਰਹੀ ਸੀ ਜੀ?
ਮੀਟਿੰਗ ਉੱਥੇ ਨਾ ਸਾਡੇ ਕੋਲ ਪ੍ਰਧਾਨ ਤੇ ਵਾਈਸ ਪ੍ਰਧਾਨ ਜੀ ਦਾ ਇਸ ਟਾਈਮ ਦਾ ਕੌਂਸਲ 'ਚ ਅਹੁਦਾ ਖਾਲੀ ਹੈ, ਤੋਂ ਮਿਊਨਿਸਪਲ ਐਕਟ ਵਿੱਚ ਇੱਕ ਪ੍ਰੋਵੀਜ਼ਨ ਆ ਤੇ ਅੰਡਰ ਸੈਕਸ਼ਨ 28 ਆਪਸੀ ਸਹਿਮਤੀ ਨਾਲ ਹਾਜ਼ਰੀ ਮੈਂਬਰ ਵੱਲੋਂ ਇੱਕ ਮੈਂਬਰ ਨੂੰ ਮੀਟਿੰਗ ਪ੍ਰੈਜ਼ਾਈਡ ਕਰਨ ਵਾਸਤੇ ਚੇਅਰਮੈਨ ਚੁਣਿਆ ਜਾਣਾ ਹੁੰਦਾ ਹੈ। ਉਹ ਮੈਂਬਰ ਸਾਹਿਬਾਨਾਂ ਨੇ ਸਹਿਮਤੀ ਨਾਲ ਕੀ ਨਾ ਹਾਂ ਭਿੰਦੀ ਜੀ ਨੂੰ ਭੁਪਿੰਦਰ ਸਿੰਘ ਭਿੰਦੀ ਜੀ ਨੂੰ ਵੀ ਮੀਟਿੰਗ ਨੂੰ ਪ੍ਰੈਜ਼ਾਈਡ ਕਰਨ ਵਾਸਤੇ ਚੇਅਰਮੈਨ ਚੁਣ ਲਿਆ ਸੀਗਾ, ਬਟ ਮੀਨ ਟਾਈਮ ਤਕਰਾਰ ਹੋ ਗਿਆ ਐਮਸੀ ਦਾ ਆਪਸ ਵਿੱਚ, ਤਾਂ ਫਿਰ ਸਾਹਮਣੇ ਫੈਸਲਾ ਲਿਆ ਵੀ ਇਹਨੂੰ ਮੁਲਤਵੀ ਕੀਤਾ ਜਾਵੇ in the interest of public, ਜੋ ਪਬਲਿਕ ਤੋਂ।
ਭੁਪਿੰਦਰ ਸਿੰਘ ਭਿੰਦੀ।
ਕੀ ਕੀ ਮਤੇ ਪਾਈ ਹੈ ਸਰ ਅੱਜ ਇਹਦੇ ਵਿੱਚ?
ਉਹ ਡਿਟੇਲ ਏਜੰਡਾ, ਕਾਫੀ ਏਜੰਡਾ ਨੇ, ਉਹ ਤਾਂ ਤੁਸੀਂ ਕਾਪੀ ਲੈਣੀ ਹੈ ਤਾਂ ਆਫਿਸ ਮਿਲ ਜਾਊਗੀ।
ਸਰ, ਇੱਕ ਉਹ ਸੀਗਾ ਵੀ ਜਿਹੜਾ ਹਸਪਤਾਲ ਦੀ ਜਗ੍ਹਾ ਕੈਂਸਲ ਕਰਕੇ ਵੀ ਉੱਥੇ ਸਟੇਡੀਅਮ ਬਣਾਉਣ ਦੀ ਤਜਵੀਜ਼ ਸੀਗੀ, ਕੁਝ ਕੌਂਸਲਰ ਵਿਰੋਧ ਕਰ ਰਹੇ ਨੇ ਉਸ
ਪਬਲਿਕ ਡਾਕੂਮੈਂਟ ਆ। ਹਾਂ। ਉਹ ਤਾਂ ਫਿਰ ਮੀਟਿੰਗ ਹੀ ਹੋਈ ਨਾ, ਜੇ ਮੀਟਿੰਗ ਹੁੰਦੀ ਤਾਂ ਏਜੰਡਾ ਪੇਸ਼ ਹੁੰਦਾ, ਤਾਂ ਉੱਥੇ ਐਮਸੀ ਸਾਹਿਬਾਨਾਂ ਦਾ
ਤਕਰਾਰ ਸਰ ਕੋਈ ਇਸੇ ਮਾਮਲੇ ਨੂੰ ਲੈ ਕੇ ਹੋਊ, ਕੋਈ ਘਰੇਲੂ ਸੀ ਉਹਨਾਂ ਦੀ ਐਮਸੀ ਦੀ
ਉਸ ਚੀਜ਼ ਦਾ ਨਹੀਂ ਪਤਾ ਉਹ ਕਿਉਂ ਹੋਇਆ।
ਤੁਸੀਂ ਹਾਜ਼ਰ ਨਹੀਂ ਸੀ ਸਰ?
ਹਾਜ਼ਰ ਸੀ, ਉਹ ਐਕਚੁਅਲੀ ਰੌਲਾ ਪੈਣਾ ਪੈ ਗਿਆ ਨਾ, ਪਤਾ ਨੀ ਲੱਗਿਆ ਕੌਣ ਕੀ ਗੱਲ ਹੋਈ।
ਇੱਕ ਉਹਨਾਂ ਦਾ ਆਰੋਪ ਇੱਕ ਹੋਰ ਹੈ ਵੀ ਜਿਹੜਾ ਇਹ ਏਜੰਡਾ ਬਣਾਇਆ ਉਹ ਐਮਸੀ ਕਹਿੰਦੇ ਵੀ ਸਾਨੂੰ ਤਾਂ ਇਹਦੇ ਬਾਰੇ ਨਾ ਪੁੱਛਿਆ ਨਾ ਸਾਨੂੰ ਦੱਸਿਆ, ਕਹਿੰਦੇ ਹੁਣ ਦੱਸਿਆ।
ਜੀ। ਦੇਖੋ, ਰੂਟੀਨ ਦੇ ਵਿੱਚ ਕੋਈ ਵੀ ਐਮਸੀ ਸਾਹਿਬਾਨ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਡਿਮਾਂਡ ਆ, ਕੋਈ ਸਮੱਸਿਆ, ਉਹ ਰਿਟਨ ਦੇ ਵਿੱਚ ਸਾਨੂੰ ਦਿੰਦੇ ਨੇ ਵੀ ਸਾਡਾ ਕੰਮ ਸਾਡੇ ਵਾਰਡ 'ਚ ਹੋਣ ਯੋਗ ਆ। ਇੱਕ ਰੂਟੀਨ ਦਾ ਪ੍ਰੋਸੀਜਰ, ਅਸੀਂ ਉਹਨੂੰ ਸੰਬੰਧਿਤ ਬ੍ਰਾਂਚ ਨੂੰ ਮਾਰਕ ਕਰ ਦਿੰਦੇ ਹਾਂ। ਜਿਹੜੇ ਉਹਦੇ ਵਿੱਚੋਂ ਕੋਈ ਕੰਮ ਏਜੰਡੇ ਰੂਪ ਵਿੱਚ ਮੀਟਿੰਗ ਵਿੱਚ ਸ਼ਾਮਲ ਹੁੰਦਾ ਹੈ, ਉਹ ਬਾਏ ਪ੍ਰੋਸੈਸ ਉਹ ਏਜੰਡੇ ਵਿੱਚ ਆ ਜਾਂਦਾ ਹੈ। ਜੇ ਕਿਸੇ ਐਮਸੀ ਸਾਹਿਬਾਨ ਨੇ ਕੋਈ ਰਿਟਨ ਦਿੱਤਾ ਹੋਊਗਾ ਤਾਂ definitely it will be part of agenda.
Sir, ਇਹ ਏਜੰਡਾ 24 ਘੰਟੇ ਪਹਿਲਾਂ ਨਹੀਂ ਦੇਣਾ ਹੁੰਦਾ ਜੀ?
ਅਸੀਂ 72 ਘੰਟੇ ਪਹਿਲਾਂ ਦਿੱਤਾ ਜੀ, 24 ਘੰਟੇ ਨਹੀਂ। ਜਨਰਲ ਮੀਟਿੰਗ ਦਾ 72 ਘੰਟੇ ਹੁੰਦਾ, ਐਮਰਜੈਂਸੀ ਦਾ 48 ਘੰਟੇ ਹੁੰਦਾ।
ਸਰ, ਇੱਕ ਸਰ, ਇੱਕ ਏਜੰਡੇ ਦੇ ਵਿੱਚ 27 ਨੰਬਰ ਆਈਟਮ ਸੀ, ਜਿਹੜੀ ਪੈਟਰੋਲ ਪੰਪਾਂ ਦੇ ਜਿਹੜਾ ਲਾਇਸੈਂਸ, ਮਤਲਬ ਉਹਨਾਂ ਨੂੰ ਇੱਥੋਂ ਪਹਿਲਾਂ ਦਿੱਤਾ ਗਿਆ ਸੀ ਕਿਰਾਇਆਨਾਮਾ ਲਿਖ ਕੇ, ਵੀ ਉਹਨਾਂ ਦਾ 1988 ਤੋਂ ਉਹਦੇ 'ਚ ਲਿਖਿਆ ਗਿਆ ਵੀ ਉਹਨਾਂ ਨੇ ਐਗਰੀਮੈਂਟ ਹੈ ਜਿਹੜਾ ਰੀਨਿਊ ਨਹੀਂ ਕੀਤਾ।
ਏਜੰਡਾ 72 ਘੰਟੇ ਪਹਿਲਾਂ ਸਰਕੂਲੇਟ ਹੋ ਚੁੱਕਿਆ ਸੀ। ਨਹੀਂ ਕੀਤਾ ਜੀ।
ਜੀ।
ਤੇ ਉਹਦੇ ਕਿਰਾਇਆ ਵਧਾਉਣ ਬਾਰੇ ਇਹ ਕੀ ਹੈ ਸਰ ਮਾਮਲਾ ਸਾਰਾ?
ਇਹ ਸਾਡੀ ਨਾ ਨਗਰ ਕੌਂਸਲ ਦੀ ਇੱਥੇ ਪ੍ਰਾਪਰਟੀ ਹੈ, ਉੱਥੇ ਪੈਟਰੋਲ ਪੰਪਸ ਸਟੈਬਲਿਸ਼ ਨੇ ਕਾਫੀ ਪਿਛਲੇ ਟਾਈਮਾਂ ਤੋਂ। ਇੱਥੇ ਇੱਕ 1975 ਦਾ ਐਗਰੀਮੈਂਟ ਹੋਇਆ ਪਿਆ ਜੋ ਮੈਂ ਰਿਕਾਰਡ ਦੇਖਿਆ ਸੀਗਾ, ਤਾਂ ਉਹ ਐਗਰੀਮੈਂਟ 1985, 86, 88 ਵਿੱਚ ਐਕਸਪਾਇਰ ਹੋ ਗਏ ਸੀਗੇ। ਬਟ ਇੱਕ ਗੌਰਮੈਂਟ ਦੀਆਂ ਸਟੈਂਡਿੰਗ ਇੰਸਟਰਕਸ਼ਨ ਨੇ ਵੀ ਹਰ ਸਾਲ ਕੋਈ 5% ਜਾਂ 10% ਕਿਰਾਇਆ ਵਧਾਇਆ ਜਾਣਾ ਨਾ, ਉਹਨਾਂ ਇੰਸਟਰਕਸ਼ਨਾਂ ਦੀ ਪਾਲਣਾ ਹਿੱਤ ਕਿਰਾਇਆ ਵੱਧ ਰਿਹਾ ਸੀਗਾ, ਹਰ ਸਾਲ ਵੱਧ ਰਿਹਾ ਸੀ। ਬਟ ਨਗਰ ਕੌਂਸਲ ਦੀ ਪ੍ਰਾਪਰਟੀ ਮਹਿੰਗੀ ਆ, ਨਗਰ ਕੌਂਸਲ ਦੇ ਹਿੱਤਾਂ ਨੂੰ ਦੇਖਦੇ ਹੋਏ ਅਸੀਂ ਇਹ ਮੈਟਰ ਹਾਊਸ 'ਚ ਲੈ ਕੇ ਗਏ ਹਾਂ ਵੀ ਉਹ ਹਜੇ ਵੀ ਉਹ ਕਿਰਾਇਆ ਬਹੁਤ ਨੋਮੀਨਲ ਹੈ, ਵੀ ਉਹਦੀ ਜਾਂ ਤਾਂ ਮਾਰਕੀਟ ਵੈਲਿਊ ਹਿਸਾਬ ਨਾਲ ਕਿਰਾਇਆ ਰੀਅਸੈਸ ਕੀਤਾ ਜਾਵੇ।
ਉਹਦਾ ਕਾਰ ਦੀ ਜਿੰਨਾ ਪਾਰਕਿੰਗ ਦੀ ਫੀਸ ਹੈ, ਉਹਨਾਂ ਵੀ ਇੱਕ ਦਿਨ ਦਾ ਕਿਰਾਇਆ ਨਹੀਂ ਬਣਦਾ ਜੀ।
ਮੈਂ ਉਹੀ ਅਸੀਂ ਹਾਊਸ ਦੇ ਵਿੱਚ, actually house is the competent authority to decide this matter, ਤਾਂ ਹਾਊਸ ਵਿੱਚ ਲੈ ਕੇ ਗਏ ਹਾਂ ਵੀ ਜਾਂ ਤਾਂ ਇਹਨੂੰ ਜਗ੍ਹਾ ਨੂੰ ਖਾਲੀ ਕਰਵਾਇਆ ਜਾਵੇ ਜਾਂ ਜੋ ਉਹਦੀ ਅੱਜ ਦੀ ਮਾਰਕੀਟ ਵੈਲਿਊ ਹੈ ਉਸ ਨਾਲ ਕਿਰਾਇਆ ਰੀਅਸੈਸ ਕੀਤਾ ਜਾਵੇ, ਕਿਉਂਕਿ ਐਗਰੀਮੈਂਟ ਵਿੱਚ ਲਿਖਿਆ ਗਿਆ ਵੀ ਐਗਰੀਮੈਂਟ ਦੋਹਾਂ ਧਿਰਾਂ ਦੀ ਸਹਿਮਤੀ ਨਾਲ ਅੱਗੇ ਵੱਧ ਸਕਦਾ ਹੈ ਤੇ ਇੱਕ ਧਿਰ ਉਹ 'ਚ ਹਾਊਸ ਹੈ।
ਸਰ, ਇਹ ਤੋਂ ਪਹਿਲਾਂ ਜਿਹੜੇ ਕੋਸ਼ਿਸ਼ ਨਹੀਂ ਕੀਤੀ ਜਾਏ, ਮੁਲਾਜ਼ਮਾਂ ਦਾ ਡਿਊਟੀ ਬਣਦੀ ਸੀ, ਉਹਨਾਂ ਦਾ ਵੀ ਕੋਈ ਕਾਰਵਾਈ?
ਮੈਂ ਹਜੇ ਬਿਨਾਂ ਰਿਕਾਰਡ ਦੇਖੋ ਤੇ ਕੋਈ ਟਿੱਪਣੀ ਨਹੀਂ ਕਰ ਸਕਦਾ, ਕਿਉਂਕਿ ਕਿਸੇ ਨੇ ਕੋਸ਼ਿਸ਼ ਕੀਤੀ ਹੈ ਨਹੀਂ ਕੀਤੀ। ਐਕਚੁਅਲੀ ਕਿਰਾਇਆ ਤਾਂ ਵੱਧ ਰਿਹਾ ਪਰ ਐਗਰੀਮੈਂਟ ਨਹੀਂ ਰੀਨਿਊ ਹੋਇਆ। ਕਿਰਾਇਆ ਤਾਂ ਜੋ ਪਾਲਿਸੀ ਹੈ ਸਰਕਾਰ ਦੀ ਉਹਦੇ ਮੁਤਾਬਕ ਵੱਧ ਰਿਹਾ, ਵਧਾਇਆ ਜਾ ਰਿਹਾ, ਬਟ ਠੀਕ ਹੈ ਐਗਰੀਮੈਂਟ ਖਤਮ ਹੋ ਗਿਆ ਸੀ, ਐਗਰੀਮੈਂਟ ਦੁਬਾਰਾ ਨਹੀਂ ਹੋਇਆ।
ਐਗਰੀਮੈਂਟ ਜੇ ਖਤਮ ਹੋ ਜੇ ਤਾਂ ਉਹ ਕੈਂਸਲ ਕਰਨਾ ਹੀ ਬਣਦਾ ਹੁੰਦਾ ਜੀ।
ਨਹੀਂ, ਉਹ ਰਿਨਿਊਅਲ ਕਰਾਉਣ ਦੀ ਜ਼ਿੰਮੇਵਾਰੀ ਹੈ ਦੋਵੇਂ ਤਰ੍ਹਾਂ ਦੀ ਬਣਦੀ ਹੈ ਉਹਨਾਂ।
ਨਹੀਂ, ਜੇ ਸਮੇਂ ਦੇ ਵਿੱਚ ਜਿਵੇਂ ਸਾਲ ਸਾਲ ਬਾਅਦ ਐਗਰੀਮੈਂਟ ਰਿਨਿਊ ਕੀਤਾ ਜਾਂਦਾ, ਜੇ ਉਹ ਨਹੀਂ ਕੀਤਾ ਜਾਂਦਾ ਤਾਂ ਉਹਦੇ 'ਚ ਇੱਕ ਸ਼ਰਤ ਲਿਖੀ ਗਈ ਹੁੰਦੀ ਹੈ ਐਗਰੀਮੈਂਟ ਦੇ ਵਿੱਚ ਜੀ,
ਇਹ ਤਾਂ ਲੀਗਲ ਇਸ਼ੂਜ਼ ਨੇ। ਹਾਂਜੀ, ਉਹ ਤਾਂ ਲੀਗਲ ਇਸ਼ੂਜ਼ ਨੇ ਨਾ, ਉਹ ਤਾਂ ਐਗਰੀਮੈਂਟ ਦਾ ਹੁਣ ਉਹਦੇ ਵਿੱਚ ਨਹੀਂ ਰੀਨਿਊ ਹੋਇਆ ਤਾਂ ਕਿਰਾਇਆ ਤਾਂ ਭਰਾਇਆ ਹੀ ਗਿਆ ਨਾ ਉਹਨਾਂ ਤੋਂ ਬੰਦੇ ਤੋਂ, ਐਗਰੀਮੈਂਟ ਨਹੀਂ ਦੁਬਾਰਾ
ਵੀ ਐਗਰੀਮੈਂਟ ਦੀ ਕੋਈ ਵੈਲਿਊ ਨਹੀਂ ਵੀ ਹੋਵੇ ਨਾ ਹੋਵੇ।
ਨਹੀਂ ਹੈਗੇ, ਵੈਲਿਊ ਹੈ ਕੋਈ ਨਹੀਂ ਜੀ। ਹਾਂ,
ਕਿੰਨੇ ਪੰਪ ਨੇ ਜੀ?
ਤਿੰਨ ਪੰਪ ਨੇ ਜੀ।
ਕਿਹੜੇ ਕਿਹੜੇ ਨੇ ਇਹ?
ਮੈਨੂੰ ਨਾਮ ਕੀ ਹੈ ਇੱਥੇ ਜੋੜੇ ਪੰਪ ਵੱਜਦੇ ਨੇ ਇੱਕ ਤਾਂ, ਇੱਕ ਹੋਰ ਪੰਪ ਹੈ ਜੀ, ਮੈਨੂੰ ਉਹਦਾ
ਜੋੜੇ ਫਾਟਕਾਂ ਦੇ।
ਨਹੀਂ, ਨਾਮ ਤਾਂ ਹੋਊਗਾ ਪੰਪ ਦਾ ਕੋਈ।
ਨਾਮ ਰਿਕਾਰਡ 'ਚ ਦੇਖ ਲੈਂਦੇ ਨਾ ਆਪਾਂ, ਰਿਕਾਰਡ 'ਚ ਦੇਖਣਾ ਪੈਣਾ, ਦੇਖਿਓ ਦੇਖ ਕੇ ਤੁਸੀਂ।
ਹਾਂ ਦਾ
ਇਹਦੇ 'ਚ ਲਿਖੀ ਹੋਈ ਹੈ ਏਜੰਡੇ ਦੀ 27 ਨੰਬਰ ਆਈਟਮ ਹੈ ਜੀ, 27 ਨੰਬਰ
ਫਿਰ ਮਦਨ ਲਾਲ ਦੀਨਾਨਾਥ ਸੀ।
ਆ ਸੀ ਸਰ ਜੀ, 27 ਨੰਬਰ ਜੀ।
ਇਹ ਤਾਂ ਗੋਬਿੰਦ ਰਾਮ ਬਨਾਰਸੀ ਰਾਮ ਦਾਸ ਪੰਪ,
ਕਿਹੜਾ ਕਿਹੜਾ ਸਰ?
ਇੱਕ ਮਦਨ ਲਾਲ ਦੀਨਾਨਾਥ ਪੰਪ ਹੈ ਜੀ, ਮੈਸਰਜ਼ ਮਦਨ ਲਾਲ ਦੀਨਾਥ ਫਰਮ, ਇੱਕ ਮੈਸਰਜ਼ ਗੋਬਿੰਦ ਰਾਮ ਬਨਾਰਸੀ ਦਾਸ,
ਰਾਮ ਜੀ ਦਾਸ ਬਨਾਰਸੀ ਦਾਸ।
ਤੀਸਰਾ ਮੈਸਰਜ਼ ਰਾਮ ਜੀ ਦਾਸ ਬਨਾਰਸੀ ਦਾਸ। ਤਿੰਨ ਪੈਟਰੋਲ ਪੰਪਸ ਨੇ ਜੀ।
ਤਿੰਨਾਂ ਦੀ ਲੋਕੇਸ਼ਨ ਵੀ
ਤਿੰਨੇ ਪੈਟਰੋਲ ਪੰਪ ਪੱਕਾ ਕਾਲੇ ਰੋਡ ਉੱਪਰ ਸਥਿਤ ਨੇ ਜੀ।
ਤਿੰਨੇ।
ਹਾਂਜੀ।
ਮਿਹਰਬਾਨੀ ਸਰ, thank.